ਲਓ ਜੀ ਮਿੱਤਰੋ, ਅੱਜ ਆਪਣੇ ਪਿੰਡ ਦੇ ਵਿੱਚ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਨਗਰ ਕੀਰਤਨ ਦਾ ਹੈਗਾ ਜੀ ਪ੍ਰੋਗਰਾਮ। ਆਪਣੇ ਇਹ ਅੱਡੇ ਦੇ ਉੱਤੇ ਸੰਗਤਾਂ ਨੇ ਲਾਇਆ ਹੋਇਆ ਲੰਗਰ। ਇੱਥੇ ਆਉਣਗੀਆਂ ਸੰਗਤਾਂ ਹੁਣ ਨਗਰ ਕੀਰਤਨ ਵਾਲੀਆਂ। ਕੇਲਿਆਂ ਦਾ ਲੰਗਰ ਲਾ ਰੱਖਿਆ। ਸਤਪਾਲ ਹੋਰੀਂ ਲੱਗ ਰਹੇ ਨੇ ਕੱਲਾ ਕੱਲਾ ਕੇਲਾ ਕਰਨ। ਇੱਧਰ ਰਾਜ ਹੈ। ਹਾਂ ਰਾਜ, ਠੀਕ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ ਸੇਵਕਾ, ਲੱਗੇ ਹੋਏ ਹੋ ਫਿਰ ਸੇਵਾ ਤੇ? ਹੋਰ ਠੀਕ ਹੈ ਤਾਇਆ?
ਹਾਂ, ਠੀਕ ਹੈ ਜੀ, ਠੀਕ, ਵਧੀਆ।
ਲੱਗ ਰਿਹਾ ਸੇਵਾ ਤੇ ਫਿਰ?
ਹਾਂ ਜੀ, ਹਾਂ।
ਛਕਾਵੇਂਗਾ ਸਾਰਿਆਂ ਨੂੰ ਕੇਲਿਆਂ ਦਾ ਲੰਗਰ?
ਸਭ ਨੂੰ ਛਕਾਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਆਉਣ ਵਾਲੀਆਂ ਨੇ ਸੰਗਤਾਂ। ਸੇਵਾਦਾਰ ਲੱਗੇ ਹੋਏ ਨੇ ਜੀ ਸੇਵਾ ਕਰਨ। ਬਣਾ ਦੂੰ ਐਨ ਵਧੀਆ ਸੰਦੀਪ। ਆਹ ਮਿਸਤਰੀ ਜੀ ਗੁਰਦੀਪ ਜੀ, ਫੁੱਲ ਤਿਆਰੀਆਂ ਚੱਲੀ ਜਾਂਦੀਆਂ ਨੇ। ਇੱਧਰ ਮੱਖਣ ਵੀਰ ਆਪਣਾ, ਕਿਵੇਂ ਮੱਖਣ? ਚਲੋ ਚਲੋ, ਬਣਾ ਦਿਓ ਫਿਰ, ਅਜੇ ਤਾਂ ਲੱਗੂਗਾ ਘੰਟਾ ਡੇਢ ਘੰਟਾ ਕਹਿੰਦੇ। ਠੀਕ ਹੈ ਬਲਕਾਰ?
ਠੀਕ ਹੈ, ਵਧੀਆ।
ਕੰਡੇ ਤੇ ਆ ਬਈ ਸਜਾਵਟ ਵਾਸਤੇ ਫੁੱਲ ਤੇ ਬਹੁਤ ਸੋਹਣਾ ਦ੍ਰਿਸ਼ ਬਣਾ ਰਹੇ ਨੇ ਮੁੰਡੇ ਆਪਣੇ। ਵਾਹ ਜੀ ਵਾਹ, ਬਹੁਤ ਸੋਹਣਾ, ਬਣਾ ਦਿਓ, ਬਣਾ ਦਿਓ ਭਾਈ, ਬਣਾਈ ਜਾਂਦੇ ਨੇ ਮੁੰਡੇ। ਆ ਹੋ ਗਿਆ ਜੀ ਫੁੱਲ ਬਣ ਕੇ ਤਿਆਰ। ਮੁੰਡੇ ਪੂਰੀ ਸਜਾਵਟ ਕਰੀ ਜਾਂਦੇ ਨੇ, ਬਹੁਤ ਵਧੀਆ ਕਲਾ ਹੈ ਮੁੰਡਿਆਂ 'ਚ, ਲੱਗੇ ਹੋਏ ਨੇ। ਬਣੇ ਰਹੋ ਵੀਡੀਓ ਦੇ ਨਾਲ। ਆ ਗਈ ਜੀ ਨਵੀਂ ਜਨਰੇਸ਼ਨ ਨਗਰ ਕੀਰਤਨ ਦੇ ਵਿੱਚ ਸਾਰੇ। ਕਿਵੇਂ, ਠੀਕ ਹੋ ਬੱਚੇ ਓਏ? ਮੁੰਡੇ ਪੂਰੇ ਜਮਾ ਕੰਡੇ ਤੇ ਨੇ। ਹੋਰ ਠੀਕ ਹੈ? ਅੱਜ ਫਿਰ ਨਗਰ ਕੀਰਤਨ ਚ ਲਾਤੀ ਡਿਊਟੀ ਹੈ। ਠੀਕ ਹੈ, ਠੀਕ ਹੈ। ਪਹਿਲਾਂ ਉੱਥੇ ਕਿ ਪਿੱਛੇ ਕੀ ਖਾ ਕੇ ਆਏ ਹੋ? ਪਿੱਛੇ ਮਧਾਣਾ, ਰਸਗੁੱਲੇ। ਲੈ ਵੀ ਲੈ, ਇੱਥੇ ਤੁਹਾਨੂੰ ਆਪਾਂ ਕੇਲੇ ਖਵਾਵਾਂਗੇ, ਇੱਥੇ ਤੁਹਾਨੂੰ ਕੇਲੇ ਖਵਾਵਾਂਗੇ, ਠੀਕ ਹੈ। ਤਿਆਰ ਬਰ ਤਿਆਰ ਨੇ ਆਪਣੇ ਸੇਵਾਦਾਰ ਆ ਖੜੇ ਨੇ ਚਾਚੇ ਹੋਰੀਂ। ਇੱਧਰ ਮੱਖਣ, ਉਹ ਠੀਕ ਹੈ ਮੱਖਣ? ਸਾਰੇ ਖੜੇ ਨੇ ਬਈ, ਨਗਰ ਕੀਰਤਨ ਵੀ ਆ ਗਿਆ। ਬਣੇ ਰਹੋ ਵੀਡੀਓ ਨਾਲ। ਲਓ ਜੀ, ਨਗਰ ਕੀਰਤਨ ਪਹੁੰਚ ਗਿਆ ਜੀ ਜਿੱਥੇ ਆਪਾਂ ਨੇ ਲੰਗਰ ਲਾਇਆ ਹੋਇਆ। ਮੋਸਟ welcome, ਜੀ ਆਇਆਂ ਨੂੰ ਕਹਿੰਦੇ ਆ ਆਪਣੀ ਟੀਮ ਵੱਲੋਂ। ਵਾਹ ਜੀ ਵਾਹ, ਬਹੁਤ ਸੋਹਣਾ ਪ੍ਰੋਗਰਾਮ ਹੈ। ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਆ ਤੁਹਾਨੂੰ ਸਾਰੀ ਅਪਡੇਟ। ਠੀਕ ਹੈ, ਠੀਕ ਹੈ ਬਾਈ ਜੀ। ਹੋਰ ਠੀਕ ਹੋ ਸਾਰੇ? ਬੜੇ ਟਰੈਕਟਰ ਟਰੂਕਟਰ ਸਜਾਏ ਹੋਏ ਨੇ ਭਾਈ ਮੁੰਡਿਆਂ ਨੇ। ਦੇਖੋ। ਸੇਵਾਦਾਰ ਝਾੜੂ ਦੀ ਸੇਵਾ ਕਰੀ ਜਾਂਦੇ ਨੇ। ਅੱਗੇ ਅੱਗੇ ਪਾਣੀ ਵਾਲਾ ਡਰਮ ਹੈ ਵੀਰ ਜੀ, ਬਣੇ ਰਹੋ। ਲਓ ਜੀ, ਲੱਗ ਗਏ ਆਪਣੇ ਸੇਵਾਦਾਰ ਕੇਲਿਆਂ ਦਾ ਲੰਗਰ ਵਰਤਾਉਣ। ਵਰਤਾਓ ਜੀ, ਵਰਤਾਓ।
ਸੰਗਤਾਂ ਬਹੁਤ ਜ਼ਿਆਦੇ ਨੇ ਬਾਈ, ਬਹੁਤ ਵਧੀਆ ਸਿਸਟਮ ਹੈ। ਚਲੋ ਵੀ ਚਲੋ ਸੇਵਾਦਾਰੋ, ਵਰਤਾਈ ਚੱਲੋ। ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਪ੍ਰੋਗਰਾਮ ਹੈ, ਦੇਖਣ ਵਾਲਾ ਪ੍ਰੋਗਰਾਮ ਹੈ ਜੀ। ਬਣੇ ਰਹੋ, ਹੁਣ ਆਪਾਂ ਵੀਡੀਓ ਨੂੰ ਸਕਿੱਪ ਨਹੀਂ ਕਰਦੇ, ਹੀ ਚੱਲੂਗੀ ਲਾਈਵ। ਬੇਅੰਤ, ਅੱਗੇ ਵਗ ਜਾ ਬਾਈ। ਆ ਮਾਤਾ ਭੈਣਾਂ ਵੀ ਖੜੀਆਂ ਨੇ ਦਾਣੇ ਪਾਉਣ ਵਾਸਤੇ। ਸੇਵਾਦਾਰੋ ਬਾਈ, ਖਿਆਲ ਰੱਖਿਓ, ਕੋਈ ਵੀ ਸੰਗਤ ਕੇਲਿਆਂ ਕਨੀਓ ਨਾ ਰਹਿ ਜੇ। ਪਾਤੇ ਜੀ ਚਾਲੇ ਨਗਰ ਕੀਰਤਨ ਨੇ ਇੱਥੋਂ ਲੰਗਰ ਪਾਣੀ ਛਕ ਕੇ ਕੇਲਿਆਂ ਦਾ। ਸੰਗਤਾਂ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ ਇਕੱਠ ਹੈ, ਦੇਖ ਸਕਦੇ ਹੋ ਦੂਰ ਤੱਕ ਲਾਈਨਾਂ ਲੱਗੀਆਂ ਨੇ ਟਰੈਕਟਰਾਂ ਦੀਆਂ। ਗੁਰੂ ਮਹਾਰਾਜ ਦੀ ਸਵਾਰੀ ਆ ਗਈ ਜੀ, ਸਜਦਾ ਕਰਦੇ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ।
ਆਪਣੀਆਂ ਸੰਗਤਾਂ ਟੇਕੀ ਜਾਂਦੀਆਂ ਨੇ ਜੀ ਮੱਥਾ, ਤੁਸੀਂ ਵੀ ਕਰ ਲਓ ਗੁਰੂ ਮਹਾਰਾਜ ਜੀ ਦੇ ਦਰਸ਼ਨ ਸਾਰੇ ਜਣੇ। ਤੇ ਹੁਣ ਆਪਾਂ ਵੀਡੀਓ ਨੂੰ ਸਕਿੱਪ ਨਹੀਂ ਕਰਦੇ ਹੈਗੇ, ਕਿਉਂਕਿ ਗੁਰੂ ਮਹਾਰਾਜ ਦੀ ਸਵਾਰੀ ਆਪਣੇ ਬਿਲਕੁਲ ਸਾਹਮਣੇ ਪਹੁੰਚ ਚੁੱਕੀ ਹੈ। ਸੰਗਤਾਂ ਕਰੀ ਜਾਂਦੀਆਂ ਨੇ ਦਰਸ਼ਨ, ਮੱਥਾ ਟੇਕ ਰਹੀਆਂ ਨੇ ਸੰਗਤਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਚੱਲ ਪਈ ਗੁਰੂ ਮਹਾਰਾਜ ਦੀ ਸਵਾਰੀ। ਸੰਗਤਾਂ ਬਹੁਤ ਜ਼ਿਆਦਾ ਨੇ ਜੀ, ਇਕੱਠ ਬਹੁਤ ਜ਼ਿਆਦਾ ਹੈ ਤੇ ਆਪਣੇ ਵੀਰ ਹੁਣ ਵੀ ਕੇਲੇ ਹਲੇ ਫੜਾਈ ਜਾਂਦੇ ਨੇ, ਵਾਧੂ ਬਚੇ ਪਏ ਨੇ ਆਪਣੇ ਕੋਲੇ। ਚਲੋ ਜੀ, ਚਲੋ ਮਾਤਾ ਜੀ, ਚਲੋ ਜੀ, ਚਲੋ ਜੀ, ਚਲੋ। ਇੱਧਰ ਆਪਣਾ ਵੀਰ 855 ਵਾਲਾ ਵੀ ਹੱਥ ਖੜਾ ਕਰੀ ਜਾਂਦਾ। ਠੀਕ ਹੈ, ਠੀਕ ਹੈ, ਇਹਨੇ ਵੀ ਸੇਵਾ ਤੇ ਲਾਇਆ ਹੋਇਆ ਟਰੈਕਟਰ। ਠੀਕ ਹੈ ਬਾਈ, ਠੀਕ ਹੈ ਸ਼ਿੰਦੇ।
ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ।